ਯਾਦਵ ਜੀ ਪਹਿਲੀ ਵਾਰੀ ਲੋਕ ਸਭਾ ਸਤਰ ਤੇ ਆਏ ਹੈ। ਇਹਦੇ ਵਿੱਚ ਅਸੀਂ ਬਲਾਕਾਂ ਦੀਆਂ ਕਮੇਟੀਆਂ, ਬਲਾਕ ਪ੍ਰਧਾਨ, ਜ਼ਿਲ੍ਹਾ ਕਮੇਟੀ, ਜ਼ਿਲ੍ਹਾ ਪ੍ਰਧਾਨ, ਮੰਡਲ ਪ੍ਰਧਾਨ, ਤਮਾਮ ਲੋਕ ਇੱਥੇ ਆਏ ਸਨ, 9 ਦੇ 9 ਵਿਧਾਨ ਸਭਾ ਹਲਕਿਆਂ ਦੇ। ਉਹਨਾਂ ਨੇ ਖੁੱਲ੍ਹ ਕੇ ਵਿਚਾਰ ਦਵਿੰਦਰ ਯਾਦਵ ਜੀ ਦੇ ਸਾਹਮਣੇ ਰੱਖੇ। ਦਵਿੰਦਰ ਯਾਦਵ ਜੀ ਇਹ ਚਾਹੁੰਦੇ ਸਨ ਕਿ ਕਾਂਗਰਸ ਦਾ ਜਿਹੜਾ ਵਰਕਰ ਹੈ, ਉਹ ਆਪਣੀ ਗੱਲ ਰੱਖੇ ਔਰ ਕੀ ਕੀ ਦਿੱਕਤਾਂ ਤੇ ਪ੍ਰੋਬਲਮਸ ਹੈਗੀਆਂ ਪਾਰਟੀ ਦੇ ਅੰਦਰ ਜਾਂ ਸੰਗਠਨ ਦੇ ਅੰਦਰ, ਉਹਨਾਂ ਤੋਂ ਉਹਨਾਂ ਨੂੰ ਜਾਣੂ ਕਰਾਇਆ ਜਾਵੇ। ਬਹੁਤ ਸਾਰੇ ਲੋਕਾਂ ਨੇ ਆਪਣੇ ਆਪਣੇ ਵਿਚਾਰ ਰੱਖੇ, ਸੁਝਾਅ ਦਿੱਤੇ, ਰਾਏ ਦਿੱਤੀ, ਮਸ਼ਵਰੇ ਦਿੱਤੇ। ਆਉਣ ਵਾਲੇ ਸਮੇਂ 'ਚ ਪਾਰਟੀ ਇਹਦੇ ਤੇ ਪੁਖਤਾ ਸੋਚ ਸਮਝ ਕੇ ਫੈਸਲੇ ਲੈ ਕੇ ਕੰਮ ਕਰੇ। ਇਸ ਕਰਕੇ ਅੱਜ ਅਸੀਂ ਇੱਥੇ ਆਏ ਹਾਂ, ਕੱਲ੍ਹ ਨੂੰ ਲੁਧਿਆਣੇ ਜਾਣਾ ਹੈ। ਇਹ ਨਿਰੰਤਰ ਲੋਕ ਸਭਾ ਵਾਈਜ਼ ਐਕਸਟੈਂਡਡ ਮੀਟਿੰਗ ਦਾ ਜਿਹੜਾ ਸਿਲਸਿਲਾ ਹੈਗਾ, ਉਹ ਜਾਰੀ ਹੈਗਾ। ਔਰ 11 ਤਰੀਕ ਨੂੰ ਖਰਗੇ ਸਾਹਿਬ ਪੰਜਾਬ ਦੇ ਸਾਰੇ ਜਿੰਨੇ ਵੀ ਵਰਕਰ ਸਾਥੀ ਨੇ ਕਾਂਗਰਸ ਪਾਰਟੀ ਦੇ, ਜਿਨ੍ਹਾਂ ਕੋਲੇ ਅਹੁਦੇ ਨੇ, ਮੰਡਲ ਪ੍ਰਧਾਨ ਨੇ, ਮੰਡਲ ਕਮੇਟੀਆਂ ਦੇ ਪ੍ਰਧਾਨ ਨੇ, BLA ਨੇ, ਕਮੇਟੀਆਂ ਨੇ, ਬਲਾਕ ਪ੍ਰਧਾਨ ਤੇ ਉਹਨਾਂ ਦੀ ਕਮੇਟੀਆਂ, ਉਹਨਾਂ ਨਾਲ ਚਰਚਾ ਤੇ ਕਨਵੈਨਸ਼ਨ ਕਰਨਗੇ, ਮੀਟਿੰਗ ਕਰਨਗੇ ਸਮਰਾਲਾ ਵਿਖੇ।
ਦਵਿੰਦਰ ਯਾਦਵ ਜੀ ਆ ਗਏ।
ਯਾਰ, ਕਿਸੇ ਦਾ ਹੰਗਾਮਾ ਕਿਸੇ ਲੀਡਰ ਨੇ ਨਹੀਂ ਕੀਤਾ। ਮੇਰੀ ਤੁਹਾਨੂੰ ਬੇਨਤੀ ਹੈ, ਇਹ 700-800 ਜਿਹੜੇ ਸਾਡੇ ਵਰਕਰ ਸਾਥੀ ਆਏ ਹੈ, ਕੋਈ ਇੱਕ ਵਿਅਕਤੀ ਆਪਦੀ ਇੱਛਾ ਪ੍ਰਗਟ ਕਰ ਗਿਆ, ਉਹਦੇ 'ਚ ਕਿਸੇ ਨੂੰ ਕੀ ਹਰਜ ਹੈ? ਔਰ ਕੋਈ ਵਿਅਕਤੀ ਨੂੰ ਵੀ ਅਧਿਕਾਰ ਹੈ ਉਹ ਆਪਣੀ ਇੱਛਾ ਪ੍ਰਗਟ ਕਰਨ ਦਾ। ਉਹਨਾਂ ਨੇ ਆਪਦੇ ਮਨ ਦੇ ਭਾਵ ਦੱਸਤੇ, ਮੈਨੂੰ ਤਾਂ ਲੱਗਦਾ ਨਹੀਂ ਕਿਸੇ ਪ੍ਰਕਾਰ ਦਾ ਕੋਈ ਹੰਗਾਮਾ ਹੈ। ਹਾਂ, ਕਈ ਵਾਰੀ ਇੱਕ ਦੂਜਾ ਬੰਦਾ ਬੋਲਦਿਆਂ ਨੂੰ ਸੁਣ ਕੇ ਉਤੇਜਨਾ ਚ ਆ ਜਾਂਦਾ ਹੈ। ਮੈਨੂੰ ਲੱਗਦਾ ਨਹੀਂ ਕਿਸੇ ਪ੍ਰਕਾਰ ਦੀ ਕੋਈ ਲੜਾਈ ਹੋਈ ਹੈ ਤਾਂ ਦੱਸੋ। ਜੋਤ ਸਿੰਘ ਸਿੱਧੂ, ਸਾਡੀ ਲੋਕ ਸਭਾ ਦੀ ਮੀਟਿੰਗ ਹੈ। ਲੋਕ ਸਭਾ ਦੀ ਮੀਟਿੰਗ 'ਚ ਜਿਨ੍ਹਾਂ ਨੂੰ ਲੋਕਾਂ ਨੂੰ ਨਿਯੁਕਤ ਦਿੱਤਾ ਗਿਆ, ਉਹ ਆ ਗਏ। ਅਗਰ ਨਵਜੋਤ ਸਿੰਘ ਸਿੱਧੂ ਸਾਹਿਬ ਨਹੀਂ ਆਏ ਜਾਂ ਕਿਉਂ ਨਹੀਂ ਆਏ, ਸਿੱਧੂ ਸਾਹਿਬ ਨੂੰ ਪੁੱਛਣਾ ਚਾਹੀਦਾ।
ਤੁਹਾਡੇ ਵੱਲੋਂ ਉਹਨਾਂ ਨੂੰ ਨਿਯੁਕਤਾ ਦਿੱਤਾ ਗਿਆ ਸੀ ਕਿ ਨਹੀਂ?
ਸਾਡੇ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਪ੍ਰਧਾਨ ਵੱਲੋਂ ਔਰ ਸਾਡੇ ਜਿਹੜਾ ਲੋਕ ਸਭਾ ਦਾ ਜਿਹੜਾ ਇੰਚਾਰਜ ਸੁਖਪਾਲ ਸਿੰਘ ਭੁੱਲਰ ਸਾਹਿਬ ਨੇ, ਉਹਨਾਂ ਵੱਲੋਂ ਉਹਨਾਂ ਨੂੰ ਸੁਨੇਹਾ ਲਾਇਆ ਗਿਆ ਸੀ, ਕਿਉਂਕਿ ਕਾਫੀ ਦੇਰ ਤੋਂ ਅੰਮ੍ਰਿਤਸਰ ਸਾਹਿਬ ਵਿਖੇ ਰਹਿੰਦੇ ਨਹੀਂ ਹੈ, ਲੇਕਿਨ ਉਹਨਾਂ ਦੀ ਕੋਠੀ, ਉਹਨਾਂ ਦੇ ਪੀਏ ਨੂੰ ਮੇਰੇ ਖਿਆਲ ਸੁਨੇਹਾ ਇਹਨਾਂ ਨੇ ਲਾ ਦਿੱਤਾ। ਕੋਈ ਹੋਰ ਸਵਾਲ ਹੈ ਤਾਂ ਦੱਸਿਆ ਜਾਵੇ, ਕਿਉਂਕਿ ਮੈਨੂੰ ਲੱਗਦਾ ਪੂਰੀ ਪ੍ਰੈਸ ਕਾਨਫਰੰਸ ਤੇ ਜੇ ਕੋਈ ਹੋਰ ਕੋਈ ਗੱਲ ਹੈ ਤਾਂ ਮੈਨੂੰ ਪੁੱਛੀ ਜਾਣੀ ਚਾਹੀਦੀ ਹੈ, ਨਾ ਕਿ ਇੱਕ ਹੀ ਮੁੱਦੇ।
ਐਮਪੀ ਦਾ ਚਿਹਰਾ ਕਿਹੜਾ ਹੋਏਗਾ? ਕਿਹੜਾ ਹੋ ਸਕਦਾ ਅੰਮ੍ਰਿਤਸਰ ਦੇ ਵਿੱਚ?
2024 ਦੇ ਵਿੱਚ ਜਿਹੜਾ ਐਮਪੀ ਦਾ ਚਿਹਰਾ ਹੈ, ਉਹ ਨਾ ਮੈਂ ਤੈਅ ਕਰਨਾ ਹੈ, ਨਾ ਬਾਜਵਾ ਸਾਹਿਬ ਨੇ ਤੈਅ ਕਰਨਾ ਹੈ, ਉਹ ਹਾਈ ਕਮਾਂਡ ਦਾ ਫੈਸਲਾ ਹੋਏਗਾ।
ਔਜਲਾ ਸਾਹਿਬ ਸਾਡੇ ਸਿਟਿੰਗ ਐਮਪੀ ਨੇ ਇੱਥੋਂ ਦੇ, ਪਰ ਜਦੋਂ ਵੀ ਟਿਕਟ ਮਿਲਦੀ ਹੈ, ਉਹ ਫੈਸਲਾ ਜਿਹੜਾ ਹੈ ਉਹ ਰਾਹੁਲ ਗਾਂਧੀ ਤੇ ਖੜਗੇ ਸਾਹਿਬ ਦਾ ਫੈਸਲਾ ਹੁੰਦਾ ਹੈ। ਔਰ ਜਿਸ ਨੂੰ ਵੀ ਕਾਂਗਰਸ ਪਾਰਟੀ ਟਿਕਟ ਦਿੱਤੀ ਜਾਏਗੀ, ਚਾਹੇ ਉਹ ਔਜਲਾ ਸਾਹਿਬ ਨੇ, ਚਾਹੇ ਕੋਈ ਹੋਰ ਵਿਅਕਤੀ ਨੇ, ਉਹ ਸਾਨੂੰ ਮਨਜ਼ੂਰ ਹੈ।
ਓਪਨ 'ਚ ਚੱਲਿਆ ਨਹੀਂ ਇਹਨਾਂ ਨੇ।
ਅਸੀਂ ਤਾਂ ਕੇਵਲ ਕਾਂਗਰਸ ਦਾ ਕੰਮ ਕਰਨਾ, ਸੰਗਠਨ ਦਾ ਕੰਮ ਕਰਨਾ ਕਿ ਕਿਵੇਂ ਕਾਂਗਰਸ ਨੂੰ ਅੱਗੇ ਲੈ ਕੇ
ਅੱਛਾ ਸਰ, ਜਦੋਂ ਮੀਟਿੰਗ ਹੁੰਦੀ ਹੈ, ਉਹਦੇ ਵਿੱਚ ਕੋਈ ਨਾ ਕੋਈ ਗੱਲ ਕੁਝ ਪਰਸੈਂਟ ਤੈਅ ਹੋ ਜਾਂਦੀ ਹੈ ਕਿ ਆਖਿਰਕਾਰ ਕੀ ਹੋ ਸਕਦਾ ਵਾ। ਇਸ ਮੀਟਿੰਗ ਵਿੱਚ ਕੀ ਤੈਅ ਹੋਇਆ, ਕੌਣ ਹੋ ਸਕਦਾ ਵਾ?
ਨਹੀਂ, ਇਸ ਤਰ੍ਹਾਂ ਅਸੀਂ ਇੱਥੇ ਇਸ ਕਰਕੇ ਆਏ ਨਹੀਂ ਕਿ ਵੀ ਚਿਹਰਾ ਭਾਲਣ ਥੋੜੀ ਆਏ ਹਾਂ, ਨਾ ਦਵਿੰਦਰ ਯਾਦਵ ਜੀ ਚਿਹਰਾ ਭਾਲਣ ਆਏ ਹੈ। ਕੇਵਲ ਤੇ ਕੇਵਲ ਵਰਕਰ ਸਾਥੀਆਂ ਨਾਲ ਮੀਟਿੰਗ ਕਰਨ ਵਾਸਤੇ ਆਏ, ਚਿਹਰਾ ਭਾਲਣ ਵਾਸਤੇ ਮੀਟਿੰਗ। ਰਿਜ਼ਰਵੇਸ਼ਨਸ ਹੈਗੀਆਂ, ਉਹ ਤਾਂ ਨਹੀਂ ਖਤਮ ਕਰਨੀਆਂ ਚਾਹੀਦੀਆਂ। ਜੇ ਤੁਸੀਂ ਨਵੀਆਂ ਨਹੀਂ ਦੇ ਸਕਦੀਆਂ ਤਾਂ ਕਮ ਸੇ ਕਮ ਉਹ ਨਹੀਂ ਖਤਮ ਕਰਨੀਆਂ ਚਾਹੀਦੀਆਂ ਸੈਂਟਰ ਗਵਰਨਮੈਂਟ ਨੂੰ। ਜਿਹੜੀਆਂ ਪੁਰਾਣੀਆਂ, ਉਹ ਕੋਈ ਕਾਇਦੇ ਕਾਨੂੰਨ ਵੇਖ ਕੇ ਹੀ ਰਿਜ਼ਰਵੇਸ਼ਨ ਦਿੱਤੀਆਂ ਗਈਆਂ ਨੇ। ਸੋ ਮੈਨੂੰ ਲੱਗਦਾ ਇਹ ਨਹੀਂ ਆ ਕਿ ਹਰ ਪੁਰਾਣੀ ਸਰਕਾਰ ਨੇ ਕੋਈ ਚੀਜ਼ ਕੀਤੀ ਹੈ, ਉਹ ਮਾੜੀ ਕੀਤੀ ਹੈ। ਕਿਸਾਨਾਂ ਨਾਲ ਵਾਅਦੇ ਕੀਤੇ ਸਨ। ਕੇਂਦਰ ਸਰਕਾਰ ਨੇ ਇਹ ਕਿਹਾ ਸੀ ਕਿ ਅਸੀਂ ਆਹ ਤਿੰਨ ਗਰੰਟੀਆਂ ਜਿਹੜੀਆਂ ਕਾਨੂੰਨ ਵਾਪਸ ਵੀ ਲਵਾਂਗੇ ਤੇ ਤੁਹਾਨੂੰ ਐਮਐਸਪੀ ਦੀ ਗਰੰਟੀ ਦੇਵਾਂਗੇ। ਹਜੇ ਤੱਕ ਉਹ ਮਿਲੀ ਨਹੀਂ ਔਰ ਜਿਹੜੀਆਂ ਸ਼ਰਤਾਂ ਦੇ ਨਾਲ ਧਰਨਾ ਚੱਕਿਆ ਗਿਆ ਸੀ, ਉਹ ਕਿਸੇ ਵੀ ਸ਼ਰਤ ਤੇ ਕੇਂਦਰ ਮੈਨੂੰ ਲੱਗਦਾ ਪੂਰੀ ਤਰ੍ਹਾਂ ਪੂਰਾ ਨਹੀਂ ਉਤਰਿਆ।
ਕਾਂਗਰਸ ਸਪੋਰਟ ਕਰੇਗੀ ਜੀ ਕਿਸਾਨਾਂ ਦੇ ਧਰਨੇ ਨੂੰ?
ਅਸੀਂ ਹਮੇਸ਼ਾ ਕੀਤੀ ਹੈ, ਪਹਿਲਾਂ ਵੀ ਕਾਂਗਰਸ ਪਾਰਟੀ ਨੇ ਸਪੋਰਟ ਕੀਤੀ ਹੈ। ਜੇ ਕਾਂਗਰਸ ਪਾਰਟੀ ਨੇ ਸਪੋਰਟ ਕੀਤੀ, ਸਰਕਾਰ ਸੀ, ਨੌਕਰੀਆਂ ਦਿੱਤੀਆਂ, ਮੁਆਵਜ਼ੇ ਵੀ ਦਿੱਤੇ ਔਰ ਉਹਨਾਂ ਨਾਲ ਡਟ ਕੇ। ਕਿਸੇ ਵਿਅਕਤੀ ਵਿਸ਼ੇਸ਼ ਦਾ ਨਹੀਂ ਹੈ, ਇਹਨੂੰ ਪੋਲੀਟੀਕਲ ਇੱਕ ਸਿਸਟਮ ਬਣਾ ਲਿਆ ਗਿਆ, ਇਵੈਂਟ ਬਣਾਤਾ ਪੋਲੀਟੀਕਲ। ਰਾਮ ਜੀ ਸਭ ਦੇ ਸਾਂਝੇ ਨੇ, ਹਰ ਵਿਅਕਤੀ ਦੇ ਸਾਂਝੇ ਨੇ। ਔਰ ਅਸੀਂ ਇਹ ਕਹੀਏ ਕਿ ਇਹਦੇ ਦਰਵਾਜ਼ੇ ਤਾਂ ਰਾਜੀਵ ਗਾਂਧੀ ਜੀ ਨੇ ਖੋਲ੍ਹੇ ਸੀ, ਦੇਸ਼ ਦੇ ਪ੍ਰਧਾਨ ਮੰਤਰੀ ਉਸ ਵੇਲੇ ਉਹਨਾਂ ਨੇ ਸਨ, ਉਹਨਾਂ ਨੇ ਤਾਲਾ ਖੋਲ੍ਹ ਦਿੱਤਾ। ਸੋ ਮੇਰੇ ਕਹਿਣ ਦਾ ਮਤਲਬ, ਇਹਦੇ ਨਾਲ ਕਿਸੇ ਨੂੰ, ਇੱਕ ਵਿਅਕਤੀ ਵਿਸ਼ੇਸ਼ ਨੂੰ ਕ੍ਰੈਡਿਟ ਨਹੀਂ ਜਾਣਾ, ਨਾ ਹੀ ਲੋਕ ਬੜੇ ਪੰਜਾਬ ਦੇ, ਦੇਸ਼ ਦੇ ਬੜੇ ਸਿਆਣੇ ਨੇ। ਹਾਂ, ਅਸੀਂ ਸਾਰੇ ਰਾਮ ਜੀ ਦਾ ਸਤਿਕਾਰ ਕਰਦੇ ਹਾਂ, ਸਭ ਧਰਮਾਂ ਦਾ ਸਤਿਕਾਰ ਕਰਦੇ ਹਾਂ, ਪਰ ਮੈਨੂੰ ਨਹੀਂ ਲੱਗਦਾ ਕਿ ਇਸ ਗੱਲ ਦਾ ਕੋਈ ਫਰਕ ਹੈ। ਹਾਂ, ਸਾਨੂੰ ਬੜੀ ਖੁਸ਼ੀ ਹੈ ਇਸ ਗੱਲ ਦੀ ਕਿ ਰਾਮ ਮੰਦਿਰ ਜੀ ਦਾ ਜੋ ਵੀ ਸਾਡਾ ਇਹ ਕਾਰਜਕ੍ਰਮ ਹੋਇਆ, ਸਾਰੀ ਦੁਨੀਆ ਨੇ, ਸਾਰੇ ਲੋਕਾਂ ਨੇ ਧੂਮਧਾਮ ਨਾਲ ਉਹ ਮਨਾਇਆ ਤੇ ਹਿੱਸਾ ਲਿਆ। ਇਹ ਹੈ ਜੋ ਵੀ ਹਰ ਚੀਜ਼ ਦਾਇਰੇ ਦੀ ਹੈ, ਕਈ ਚੀਜ਼ ਮੇਰੇ ਦਾਇਰੇ 'ਚ ਹੈ, ਕਈ ਇਹ ਚੀਜ਼ ਕਿਸੇ ਅੱਗੇ ਦਾਇਰੇ 'ਚ ਹੈ। ਸੋ ਮੈਨੂੰ ਲੱਗਦਾ ਡਿਸਿਪਲਿਨ ਜਿਹੜਾ ਵੀ ਭੰਗ ਕਰੇਗਾ, ਚਾਹੇ ਉਹ ਮੈਂ ਹੈ, ਚਾਹੇ ਵੱਡਾ ਹੈ, ਚਾਹੇ ਉਹ ਛੋਟਾ ਹੈ, ਉਹਦੇ ਤੇ ਕਾਰਵਾਈ ਅੱਜ, ਕੱਲ੍ਹ, ਪਰਸੋਂ ਕਦੇ ਵੀ ਕਿਸੇ ਤੇ ਹੋ ਸਕਦੀ ਹੈ।